ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਗੱਲ ਕਰਾਂਗੇ ਗ੍ਰੰਥੀ ਸਿੰਘਾਂ ਦੀ ਰਿਹਾਇਸ਼ ਬਾਰੇ, ਕਿਉਂਕਿ ਰਿਹਾਇਸ਼ ਨੂੰ ਲੈ ਕੇ ਜਾਂ ਹੋਰ ਸੁੱਖ ਸਹੂਲਤਾਂ ਨੂੰ ਲੈ ਕੇ ਗ੍ਰੰਥੀ ਸਿੰਘਾਂ ਦੇ ਬਹੁਤ ਸਾਰੇ ਜਿੱਥੇ ਡਿਊਟੀ ਕਰਦੇ ਆ ਗੁਰਦੁਆਰਾ ਸਾਹਿਬਾਂ ਦੇ ਵਿੱਚ, ਸੋ ਉਹਨਾਂ ਅਸਥਾਨਾਂ ਦੇ ਜਿਹੜੇ ਪ੍ਰਬੰਧਕ ਕਮੇਟੀਆਂ ਨੇ, ਜਿਹੜੇ ਪ੍ਰਬੰਧਕ ਨੇ, ਉਹਨਾਂ ਪ੍ਰਤੀ ਬਹੁਤ ਸਾਰੇ ਗਿਲੇ ਸ਼ਿਕਵੇ ਹੁੰਦੇ ਆ। ਪਰ ਆਓ, ਇੱਕ ਨਗਰ ਇਹੋ ਜਿਹਾ ਇੱਕ ਹੋਰ ਮਿਲ ਗਿਆ ਜਿੱਥੋਂ ਦੀ ਪ੍ਰਬੰਧਕ ਕਮੇਟੀ ਹੈ ਜਿਹੜੀ ਬੜੀ ਭਲੀ ਹੈ, ਬੜਾ ਸਾਥ ਦਿੰਦੀ ਹੈ। ਗੁਰੂ ਕੇ ਪਿਆਰਿਆਂ ਦਾ, ਗੁਰੂ ਕੇ ਵਜ਼ੀਰਾਂ ਦਾ ਵੀ ਕੋਈ ਗਿਲਾ ਸ਼ਿਕਵਾ ਤੁਹਾਨੂੰ ਸੁਣਨ ਨੂੰ ਨਹੀਂ ਮਿਲੇਗਾ, ਕਿਉਂਕਿ ਹਰ ਉਹ ਇੱਕ ਸੁੱਖ ਸਹੂਲਤ ਇਹਨਾਂ ਨੇ ਗ੍ਰੰਥੀ ਸਿੰਘ ਨੂੰ ਦਿੱਤੀ ਹੈ ਜਿਹੜੀ ਸੁੱਖ ਸਹੂਲਤ ਆਪਾਂ ਨੂੰ ਘਰਾਂ ਦੇ ਵਿੱਚ ਚਾਹੀਦੀ ਹੁੰਦੀ ਹੈ। ਆ ਵੇਖੋ, ਤੁਹਾਨੂੰ ਘਰ ਵਿਖਾਉਂਦੇ ਆ, ਬੜਾ ਸੋਹਣਾ ਘਰ ਬਣਾ ਕੇ ਦਿੱਤਾ, ਬੜਾ ਮਨ ਖੁਸ਼ ਹੁੰਦਾ, ਸਕੂਨ ਮਿਲਦਾ ਦਿਲ ਨੂੰ। ਨਹੀਂ ਤਾਂ ਗ੍ਰੰਥੀ ਸਿੰਘਾਂ ਦੇ ਕਮਰਿਆਂ ਦੇ ਵਿੱਚ ਜਾਈਦਾ, ਇੱਕੋ ਹੀ ਕਮਰਾ ਹੁੰਦਾ, ਕੋਈ ਭੈਣ ਭਾਈ ਕੋਈ ਰਿਸ਼ਤੇਦਾਰ ਆ ਗਿਆ, ਉੱਥੇ ਸਿਲੰਡਰ ਪਿਆ, ਉੱਥੇ ਧਾਂਸ ਚੜ੍ਹੀ ਜਾਂਦੀ ਹੈ, ਉੱਥੇ ਹੀ ਵਿਚਾਰੇ ਦਾ ਰਹਿਣ ਬਸਰ ਕਰਦਾ ਔਖਾ ਸੌਖਾ ਹੋ ਕੇ। ਚਲੋ ਨਹੀਂ ਕਹਿਣ ਨੂੰ ਗੁਰੂ ਕਾ ਵਜ਼ੀਰ ਹੈ, ਪਰ ਗੁਰੂ ਕੇ ਵਜ਼ੀਰਾਂ ਵਾਲੀ ਉਹਨੂੰ ਸੁੱਖ ਸਹੂਲਤ ਮਿਲਣੀ ਚਾਹੀਦੀ ਹੈ, ਵਧੀਆ ਸੋਹਣਾ ਘਰ ਮਕਾਨ ਹੋਣਾ ਚਾਹੀਦਾ। ਆਹ ਵੇਖੋ, ਦਰਸ਼ਨ ਕਰੋ ਤੁਸੀਂ, ਰਸੋਈ ਹੈ ਇਹ ਪੂਰੀ ਵਧੀਆ, ਬਹੁਤ ਸੋਹਣੀ ਰਸੋਈ ਹੈ, ਬਹੁਤ ਸੋਹਣਾ ਰੰਗ ਰੋਗਨ ਕੀਤਾ, ਬਹੁਤ ਸੋਹਣੀ ਰਿਹਾਇਸ਼ ਬਣਾਈ ਹੈ। ਆਰ ਓ ਵਗੈਰਾ, ਫਰਿੱਜ ਵਗੈਰਾ, ਜੋ ਵੀ ਸੁੱਖ ਸਹੂਲਤ ਚਾਹੀਦੀ ਹੁੰਦੀ ਹੈ ਇਸ ਪ੍ਰਬੰਧਕ ਕਮੇਟੀ ਨੇ ਪਿੰਡ ਹਮਜਾਪੁਰ ਨੇੜੇ ਰਤੀਆ, ਸੋ ਇਸ ਪਿੰਡ ਦੀ ਪ੍ਰਬੰਧਕ ਕਮੇਟੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਆਹ ਵੇਖੋ ਬੈੱਡਰੂਮ, ਏਸੀ, ਬੈੱਡ, ਹੋਰ ਜੋ ਜੋ ਵੀ ਪੀੜਾ ਸੈੱਟ, ਸੋਫਾ ਵਗੈਰਾ ਜੋ ਵੀ ਕੁਝ ਚਾਹੀਦਾ ਹੁੰਦਾ ਆਪਾਂ ਘਰਾਂ ਦੇ ਵਿੱਚ ਵਰਤਦੇ ਹਾਂ, ਇਹਨਾਂ ਨੇ ਦਿੱਤਾ ਹੋਇਆ। ਸੋ ਇਸ ਸਥਾਨ 'ਤੇ ਸ਼੍ਰੀਮਾਨ ਸੰਤ ਬਾਬਾ ਹਰਦੀਪ ਸਿੰਘ ਜੀ ਬੜੇ ਪ੍ਰੇਮ ਨਾਲ ਸੋ ਡਿਊਟੀ ਕਰ ਰਹੇ ਨੇ ਗੁਰੂ ਕੇ ਅਸਥਾਨਾਂ ਦੀ। ਸੋ ਬੇਨਤੀ ਕਰਦੇ ਹਾਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੂੰ, ਭਾਈ ਸਾਥ ਦਿਆ ਕਰੋ ਗੁਰੂ ਕੇ ਵਜ਼ੀਰ ਦਾ, ਵਧੀਆ ਤੋਂ ਵਧੀਆ ਇਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਹੋਣਾ ਚਾਹੀਦਾ। ਆਪਾਂ ਘਰਾਂ ਦੇ ਵਿੱਚ ਹੁਣ ਆਪਣੇ ਰਸੋਈਆਂ ਅੱਡ ਹੁੰਦੀਆਂ, ਬਹਿਣ ਵਾਸਤੇ ਅੱਡ ਹੁੰਦਾ ਹੈ, ਸਲਾਹ ਮਸ਼ਵਰਾ ਕਰਨ ਵਾਸਤੇ ਅੱਡ ਜਗ੍ਹਾ ਹੁੰਦੀ ਹੈ, ਸੌਣ ਵਾਸਤੇ ਬੈੱਡਰੂਮ ਅੱਡ ਹੁੰਦਾ ਹੈ, ਜਿੱਥੇ ਕੋਈ ਬਾਣੀ ਪੜ੍ਹਨੀ ਹੈ, ਸਿਮਰਨ ਕਰਨਾ, ਕੋਈ ਦਸ ਮਿੰਟ ਰੱਬ ਦੇ ਘਰ ਦੀ ਗੱਲ ਕਰਨੀ ਹੈ, ਉਹ ਆਪਣੀ ਜਗ੍ਹਾ ਅੱਡ ਨਿਸ਼ਚਿਤ ਕੀਤੀ ਹੁੰਦੀ ਹੈ, ਅੱਡ ਕਮਰਾ ਪਾਇਆ ਹੁੰਦਾ। ਪਰ ਇੱਕ ਗੁਰੂ ਕਾ ਵਜ਼ੀਰ ਹੁੰਦਾ, ਉਸੇ ਜਗ੍ਹਾ 'ਤੇ ਇੱਕ ਥਾਂ 'ਤੇ ਉਹ ਰਹਿਣ ਬਸਰ ਕਰਦਾ ਵਿਚਾਰਾ ਔਖਾ ਸੌਖਾ ਹੋ ਕੇ। ਸੋ ਦਰਸ਼ਨ ਕਰੋ, ਬਹੁਤ ਸੋਹਣਾ ਉਪਰਾਲਾ ਕੀਤਾ ਹੈ ਹਮਜਾਪੁਰ ਦੀ ਸੰਗਤ ਨੇ। ਨਾਲ ਹੀ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਕਰਦੇ ਹਾਂ, ਭਾਈ ਗੁਰੂ ਕੇ ਅਸਥਾਨਾਂ ਦੀ ਵਧੀਆ ਚੜ੍ਹਦੀ ਕਲਾ ਦੇ ਨਾਲ ਚਾਅ ਉਤਸ਼ਾਹ ਪ੍ਰੇਮ ਦੇ ਨਾਲ ਸੇਵਾ ਕਰਿਆ ਕਰੋ। ਜਿੰਨਾ ਮਹਾਂਪੁਰਖਾਂ ਦੇ ਬਚਨ ਨੇ ਵੀ ਜਿੰਨਾ ਸਤਿਕਾਰ ਆਪਾਂ ਸਤਿਗੁਰੂ ਜੀ ਦਾ ਕਰਾਂਗੇ, ਓਨਾ ਸਤਿਕਾਰ ਆਪਣਾ ਹੋਣਾ। ਸੋ ਨਾਲ ਇੱਕ ਹੋਰ ਸਹੂਲਤ ਕਹਿ ਦਈਏ, ਸਿਫਤ ਕਹਿ ਦਈਏ ਆਪਾਂ, ਸਹੂਲਤ ਨਹੀਂ ਸਿਫਤ ਕਹਿ ਦਈਏ ਹਮਜਾਪੁਰ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ। ਜਿਵੇਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੁਕਮ ਹੈ ਵੀ ਗੁਰੂ ਕੇ ਖਾਲਸੇ ਨੂੰ ਵੀ ਦਸਵੰਧ ਦੇਣਾ ਹੈ। ਪਿੰਡ ਹੈ ਜਿਹੜਾ, ਜਿਹੜੀ ਸੰਗਤ ਹੈ ਇੱਥੋਂ ਦੀ, ਉਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਵੀ ਦਸਵੰਧ ਦਿੰਦੇ ਆ। ਜਦੋਂ ਵੀ ਕੋਈ ਕੋਈ ਫਸਲ ਆਈ ਹੈ ਤਾਂ ਸਭ ਕੁਛ ਵੇਚ ਵੱਟ ਕੇ ਫਿਰ ਥੋੜ੍ਹੇ 'ਚੋਂ ਥੋੜ੍ਹਾ, ਬਹੁਤੇ 'ਚੋਂ ਬਹੁਤਾ, ਕਿਸੇ ਨੇ ਹਜ਼ਾਰ, ਕਿਸੇ ਨੇ ਦੋ ਹਜ਼ਾਰ ਰੁਪਈਆ, ਕਿਸੇ ਨੇ ਬੋਰੀ, ਕਿਸੇ ਨੇ ਅੱਧੀ ਬੋਰੀ ਕਣਕ ਦੀ ਦੇਤੀ ਵੀ ਗੁਰੂ ਕੇ ਵਜ਼ੀਰ ਦਾ ਜਿਹੜਾ ਨਿਰਵਾਹ ਹੈ ਉਹ ਵਧੀਆ ਹੋਵੇ, ਇਹਦਾ ਜਿਹੜਾ ਉਪਜੀਵਕ ਹੈ ਇਹ ਵਧੀਆ ਚੱਲੇ। ਸੋ ਇਹ ਵੀ ਇਸ ਨਗਰ ਦੀ ਸੰਗਤ ਦੀ ਸਿਫਤ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਹਮਜਾਪੁਰ ਨੇੜੇ ਰਤੀਆ, ਇੱਥੋਂ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਸੋਹਣੀ ਰਿਹਾਇਸ਼ ਬਣਾ ਕੇ ਦਿੱਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਇਸ ਨਗਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ। ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਨ, ਸਾਰੀ ਨਗਰ ਤੇ ਦੁੱਖਾਂ ਕਲੇਸ਼ਾਂ ਦਾ ਨਾਸ, ਸੁੱਖਾਂ ਦਾ ਪ੍ਰਕਾਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।